ਜੀ ਆਪਾਂ ਚੱਲੇ ਹੁਣ ਸੁਖਨਾ ਝੀਲ ਤੇ, ਰਵਾਨਾ ਹੋ ਚੁੱਕੇ ਆ ਸਾਰੇ, ਖਾ ਪੀ ਕੇ ਪੇਟ ਪੂਜਾ ਕਰ ਲਈ ਸਾਰਿਆਂ ਨੇ ਤੇ ਹੁਣ ਚੱਲਾਂਗੇ। ਗਿੱਲ ਸਾਹਿਬ ਸਾਡੇ ਰੈਡੀ ਵੇੜੀ ਖਾ ਪੀ ਕੇ ਐਨ ਕਾਇਮ ਨੇ। ਉੱਥੇ ਜਾ ਕੇ ਦਿਖਾਵਾਂ ਸਾਰਾ ਤੁਹਾਨੂੰ ਕੀ ਕੀ ਗੱਲਬਾਤ ਬਣਦੀ ਆ। ਭਟੂਰੇ ਪੂਜਾ ਹੋ ਰਹੀਆਂ ਹੁਣ, ਮੂੰਹ ਜਿਹਾ ਢਿੱਲਾ ਕਰਦੀਆਂ ਨੇ, ਕਰਨਾ ਹੋ ਰਹੀਆਂ ਤੇ ਗੇੜੇ ਦੇ ਦੇ ਹਰ ਤੋਂ ਉਹਦੇ ਨੇ ਖਾ ਕੇ ਚਾਰ ਚਾਰ ਭਟੂਰੇ।
ਇਹ ਕਹਿੰਦੇ ਹੱਟ ਤੋਂ ਲਾ ਕੇ
ਹੁਣ ਕਹਿੰਦਾ ਵਾ ਇੰਝ ਲੱਗਦਾ। ਲਓ ਜੀ ਆਪਾਂ Sukhna Lake ਤੇ ਪਹੁੰਚ ਚੁੱਕੇ ਹਾਂ ਭਾਈ, ਤੁਹਾਨੂੰ ਦਿਖਾਵਾਂਗੇ ਸਾਰਾ,
ਝੀਲ ਤੇ ਪਹੁੰਚ ਚੁੱਕੇ ਆ ਤੇ ਦਿਖਾਉਂਦੇ ਆ ਤੁਹਾਨੂੰ ਸੁਖਨਾ ਝੀਲ ਦੇ ਨਜ਼ਾਰੇ।
ਦੇਖਾਂਗੇ ਝੱਟ ਅੱਜ ਕਿਵੇਂ ਚੱਲਦਾ।
ਵਾਓ,
ਲਓ ਜੀ ਆਪਾਂ ਪਹੁੰਚ ਚੁੱਕੇ ਹਾਂ ਸੁਖਨਾ ਝੀਲ ਦੇ ਉੱਤੇ।
ਲੈ ਵੀ ਸੱਜਣੋ, ਅੱਜ ਦਾ ਬਲੌਗ ਅਸੀਂ ਲੈ ਕੇ ਆਏ ਬੱਚਿਆਂ ਨੂੰ ਸੁਖਨਾ ਝੀਲ ਚੰਡੀਗੜ੍ਹ। ਕਮਾਲ ਹੈ, ਬੱਚੇ ਬਹੁਤ ਆਨੰਦ ਮਾਣ ਰਹੇ ਨੇ।
ਲੈ ਭਾਈ
ਕਿਆ ਸੁਰਗ ਨਾਲ ਕਿਰਨਾਂ ਆਈ ਹੈ, ਗਗਨ ਰਵੀ ਸ਼ਰਮਾ, ਵਾਹ ਕਿਆ ਆਨੰਦ ਹੈ,
ਆਜੋ ਭਾਈ ਦਿਖਾਵਾਂ ਤੁਹਾਨੂੰ ਸਾਰਾ ਬਲੌਗ, ਬਣੇ ਰਹੇ ਆਪਣੇ ਨਾਲ, ਤੁਹਾਨੂੰ ਦਿਖਾਉਂਦੇ ਹਾਂ ਆਨੰਦ ਸਾਰਾ।
ਕਿਆ ਬਾਤ।
ਲੈ ਭਾਈ ਆਪਾਂ ਪਹੁੰਚ ਚੁੱਕੇ ਹਾਂ ਸੁਖਨਾ ਝੀਲ ਦੇ ਉੱਤੇ, ਤੁਹਾਨੂੰ ਦਿਖਾਵਾਂਗੇ ਸਾਰਾ ਸਿਸਟਮ। ਵਾਹਿਗੁਰੂ। ਅੱਛਾ ਪੁੱਛਾਂਗੇ। ਲੈ ਭਾਈ ਸੰਗਤ ਪਹੁੰਚੀ ਹੋਈ ਆ ਬਹੁਤ, ਖਾਣ ਪੀਣ ਦਾ ਚੱਲ ਰਿਹਾ ਕੰਮ। ਦੇਖੋ ਭਾਈ ਲੋ ਚਲਾਂ ਸੁਖਨਾ ਝੀਲ ਦੇ ਉੱਤੇ। ਲਾ ਇੱਥੇ ਤਾਂ ਮੈਂ ਖੜਿਆ ਬਸ ਹੈ ਕੀ ਸੁਖਨਾ ਝੀਲ ਦੇ ਉੱਤੇ ਪਹੁੰਚ ਚੁੱਕੇ ਆ ਭਾਈ, ਤੁਹਾਨੂੰ ਦਿਖਾਵਾਂਗੇ ਆਨੰਦ। ਦੇਖੋ ਫਿਰ ਕਸ਼ਤੀਆਂ ਫਿਰਦੇ ਨੇ, ਪਹਾੜ ਦੇਖੋ ਉਧਰ ਆਹ ਇਲਾਕਾ ਆ ਗਿਆ ਇਹ ਸੁਖਨਾ ਝੀਲ। ਬਹੁਤ ਸੰਗਤ ਪਹੁੰਚੀ ਹੋਈ ਆ। ਤੇ ਪੂਜਾ ਦੇ ਪਤਾ ਕਹਿੰਦੇ ਦੇਵਾਂ ਝੀਲ ਚ ਗੇੜੇ ਆਵਾਂਗਾ। ਮੈਂ ਧਿਆਨ ਭਾਈ ਗਿਆ ਟਿਕਟ ਲੈਣ, ਫਿਰ ਦਿਖਾਉਂਦੇ ਤੁਹਾਨੂੰ। ਬਹੁਤ ਦੇਖੋ ਭਾਈ ਉਹ ਫਿਰਦੇ ਨੇ ਪਹਾੜ, ਪਹਾੜ ਜਿਵੇਂ ਲਵੇ ਆ ਗਏ। ਲਓ ਜੀ ਬੈਠ ਚੁੱਕਿਆ ਬੋਟ ਦੇ ਉੱਤੇ, ਲੈ ਲਿਆ ਆਨੰਦ। ਕੋਈ ਹਾਲੀ ਸੀਆ, ਹੈਲੋ ਸੀਆ, ਲੈ ਲਿਆ ਆਨੰਦ ਭਾਈ। ਚਲੋ ਜੀ ਚੱਲ ਸਿੱਧਾ ਚੱਲ ਵੀ ਜੁੜ ਆਏ ਆ ਭਾਈ। ਦੇਖੋ ਭਗਤ ਪਿਆਰੇ ਆ ਰਿਹਾ ਆਨੰਦ ਭਾਈ ਪੂਰਾ। ਕਿੱਥੇ ਫਿਰਦੇ ਨੇ? ਆਜੋ ਆਜੋ, ਕਿੱਧਰ ਫਿਰਦੇ? ਉਹ ਫਿਰਦੇ ਨੇ ਭਾਈ ਗੁਰਧਿਆਨ ਹੋਰੀ। ਇੱਧਰ ਅਸੀਂ ਫਿਰਦੇ ਆ ਬੋਟ ਚ, ਕਹਿੰਦੇ ਸਾਡੇ ਰੋਕ ਕੇ ਵਿੱਚ ਨਾ ਮਾਰੀ ਭਾਈ, ਕੁੜੀ ਐਕਸੀਡੈਂਟ ਹੋ ਜਾਏ ਕਿਤੇ। ਆਪਾਂ ਤਾਂ ਉਰੇ ਜੀ ਘੁੰਮੀ ਜਾਂਦੇ ਆ।
ਲੈ ਭਾਈ ਗੁਰਧਿਆਨ ਹੈ। ਲਓ ਜੀ ਗੁਰਧਿਆਨ ਵੀ ਫਿਰਦਾ ਕਹਿੰਦਾ ਬੋਟ ਚਾਚਾ।
ਜਿਹੜਾ ਡਿੱਗ ਜੇ ਤੇ ਦੇਖ ਲਈ ਮੜਾ ਜਾ।
ਓਏ ਕਾਹਨੂੰ ਡਿੱਗਦਾ?
ਨਾ ਕੌਣ ਕਿਤੇ
ਓਏ ਐ ਲਿਆ, ਓਏ ਐ ਲਿਆ ਫਿਰ।
ਓਏ ਮੁੜਦੀ ਘੱਟ ਆ ਸ਼ੇਰਾ ਇਹ।
ਕੌਣ ਤੇ ਜਾਣਾ ਦੀਆ
ਆ ਫਿਰਦਾ ਨਾ ਗੁਰਧਿਆਨ ਹੋਈ ਕਦੇ ਪਾਉਂਦੇ ਯਾਰ ਨਾ ਪੁੱਛਾ ਨਹੀਂ। ਬਸ ਪੂਰਾ ਗੇਰ ਦੇ ਤੇ ਪਾਵੇ ਚੱਲੂ ਇਹ ਰੇਸ ਰੱਖ। ਕਿੱਧਰ ਜਾਣਾ ਕਹਿੰਦੀ? ਕਿੱਧਰ ਦੇਖ ਲਿਆ ਕਿੱਧਰ ਜਾਂਦੇ ਆ ਸ਼ੇਰਾ? ਕਿੱਧਰ ਜਾਣਾ? ਓਏ ਇੱਧਰ ਮੋੜ ਲੈ, ਇੱਧਰ ਗੱਡੀ ਸ਼ੇਰਾ।
ਮੈਨੂੰ ਡਰ ਲੱਗਦਾ। ਹੁਣ ਮੈਂ ਕਿੱਧਰ ਮੋੜਾਂ?
ਹਾਂ ਚੱਲ ਇੱਧਰ ਬਾਈ, ਚੱਲ ਭਾਈ ਫਿਰ ਆਇਆ ਬਾਈ, ਚੱਲਾਂ ਉੱਤੋਂ ਦੀ ਮੋੜ ਦਿਆਂਗੇ।
ਵੀ ਆਣਗੇ।
ਮੁੜਦੀ ਨਹੀਂ। ਅੱਛਾ ਉਹ ਆ ਬੋਲੇ ਆ ਪਾਉਂਦੀ, ਦੇਖ ਮੈਂ ਦੇਖੀ ਨੀ ਹੈਗਾ, ਐ ਮੁੜਦੀ ਇਹ, ਮੈਂ ਸੋਚਿਆ ਨਹੀਂ ਹੈਗਾ। ਕੋਈ ਨਾ ਉਹ ਆਪ ਉੱਤੋਂ ਘੁਮਾ ਕੇ ਲਿਆਉਣਾ ਉੱਤੋਂ। ਓਏ ਸਟੀਅਰਿੰਗ ਹੈਗਾ, ਦੇਖ ਲਿਆ ਸਟੀਅਰਿੰਗ। ਚੱਲ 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 ਕਰਾ। ਆਹਾ ਆਨੰਦ ਹੀ ਆ ਰਿਹਾ ਭਾਈ। ਚਲੋ ਆਨੰਦ ਹੀ ਆ ਰਿਹਾ। ਦੇਖ ਪੂਜਾ ਕਹਿੰਦੀ ਪਾਣੀ 'ਚ ਕਿਆ ਬਾਤਾਂ। ਚੱਲ ਸ਼ੇਰਾ ਚੱਲ ਕਰਾ। ਓਏ ਐ ਮੋੜ ਲਿਓ, ਐ ਚੱਲਾਂਗੇ ਉਧਰ ਡੂੰਘੇ 'ਚ ਥੋੜਾ ਜਿਹਾ। ਓਏ ਕਿਉਂ ਡਰਦਾ? ਆ ਜਾ ਆ ਜਾ ਆ ਜਾ।
ਤੂੰ ਫੋਨ ਨਾਲ ਦੇ ਥੱਲੇ ਦੇਖਦੀ।
ਕਿੱਥੇ? ਇੱਧਰ ਚੱਲਾਂਗੇ।
ਆ ਚੱਲਾਂਗੇ।
ਓਏ ਐ ਚੱਲਾਂਗੇ, ਆ ਜਾ। ਓਏ ਆ ਜਾ ਤੂੰ
ਆ ਜਾ ਆ ਜਾ ਬਾਈ ਵੜ ਕੇ ਆ, ਇੱਧਰ ਹੀ ਆਇਆ ਬਾਈ। ਬੱਲੇ ਬੱਲੇ ਬੱਲੇ।
ਭੱਜਿਆ ਲੈ। ਨਹੀਂ ਕਰਦੀ ਹੁੰਦਾ ਤਾਂ
ਫੋਨ ਚ ਇੱਧਰ ਰੱਖ ਮਾੜੇ ਫੋਨ ਚ ਪਾਣੀ
ਕਾਨ ਹੱਥ ਪਾਇਆ ਹੋਇਆ। ਲੈ ਭਾਈ ਆਨੰਦ ਹੀ ਆਇਆ ਪਿਆ।
ਅੱਜ ਕਰ ਲੈ ਤਲੋ ਲੱਗੇ ਵਧੀਆ।
ਗੁਰਧਿਆਨ ਕਹਿੰਦੇ ਹੋ ਫਿਰਦਾ ਜੇ ਮੋੜ ਕੇ ਲਿਓ ਗੱਡੀ। ਟਾਈਮ ਨੋਟ ਰੱਖਿਓ ਭਾਈ, ਅੱਧੇ ਘੰਟੇ ਚ ਮੁੜਨਾ ਵੀ ਆ।
ਕਿੰਨਾ ਹੋ ਗਿਆ?
ਪੰਤਾਲੀ ਤੇ ਚੱਲੇ ਆਪਾਂ, ਪੰਜ ਦਸ ਤੇ ਮੁੜਾਂਗੇ।
ਕਿੰਨੇ ਰਹਿ ਗਏ?
ਹਜੇ ਪਿਆ ਟਾਈਮ ਹੈ ਤਾਂ। ਲਓ ਜੀ ਹੈਂ ਕੋਈ ਨਾ ਵੱਡਾ ਕੋਈ ਚੱਕਦਾ ਹੁਣ ਸੇਫਟੀ ਤੌਰ ਤੇ ਹੁੰਦਾ, ਕਈ ਵਾਰ ਕੋਈ ਊਂ ਨਹੀਂ ਹੁੰਦਾ ਇਹਦਾ। ਮਾੜਾ ਜਿਹਾ ਲਾਓ ਜ਼ੋਰ ਭਾਈ, ਕਸਰਤ ਕਰੋ।
ਲੋਕਾਂ ਦੇ ਦੇਖ ਕੇ ਪਾਪਾ ਦੇਖੋ ਕੀ ਨੇ।
ਹੱਸੀ ਜਾਣ ਲੋਕਾਂ ਤੋਂ ਕਿਹੜੇ ਆਪਣੇ। ਆਨੰਦ ਆਇਆ ਪਿਆ, ਆਨੰਦ ਆਨੰਦ। ਓਏ ਆਇਆ ਗੁਰਧਿਆਨ ਖੜਾ ਗੁਰਧਿਆਨ ਭਾਈ ਪਿੱਛੇ ਬੰਦਾ ਪਹਿਲੇ ਚੜਿਆ, ਡਰਦਾ ਸੀ ਪਹਿਲਾਂ ਤਾਂ, ਉਹ ਡਰਦਾ ਸੀ ਪਰ ਹੁਣ ਠੀਕ ਹੈ ਕਹਿੰਦਾ। ਆ ਜਾ ਉਰੇ, ਕਿੱਥੇ ਬੈਠੇ ਜਗ੍ਹਾ ਉਰੇ ਆ ਜਾ ਫਿਰ।
ਇਹ ਇੱਥੇ ਸਟੈਂਡ ਹੈ, ਸਟੈਂਡ ਹੈ ਉਰੇ, ਉਹਦੇ ਮਗਰ ਉੱਡ ਜੂ ਕਿਤੇ।
ਹੂੰ ਉਰੇ ਬੈਠੂ ਕੌਣ ਉੱਡਦੀ ਆ?
ਠੀਕ ਹੈ, ਉਹ ਠੀਕ ਹੈ ਸੀ ਆ।
ਆ ਜਾ ਆ ਜਾਂਦੇ
ਇੱਕ ਕਿੱਥੇ ਘੁਮਾ ਲੇਗੀ ਤੂੰ? ਬੱਲਾ ਲੱਗ ਗਿਆ ਮੇਰੀ ਵੀ। ਸਿੱਧ ਕਰ ਮਾਰ, ਸਿੱਧ ਕਰ, ਸਿੱਧ ਚੱਲਦੀ ਰੋ।
ਪੈਰ ਹਿਸਾਬ ਨਾਲ ਜਿੰਨੀ ਚਲਾਵਾਂ ਉਨੀ ਚੱਲੂ ਨਾ।
ਮੈਂ ਤਾਂ ਚੱਲ ਮੈਂ ਨਹੀਂ ਚਲਾਈ, ਤੂੰ ਤਾਂ ਚਲਾਉਣਾ ਹੈ।
ਮੈਂ ਵੀ ਉਨੀ ਚਲਾ ਰਿਹਾ।
ਬਾਈ ਹੋਰ ਵੀ ਨਹੀਂ ਆਉਂਦੀ ਨਾ।
ਕਹਿੰਦਾ ਬੰਦੇ ਬੰਦੇ ਉਹ ਬੰਦੇ ਥੋੜ੍ਹੀ ਨੇ, ਕਹਿੰਦਾ ਬੰਦੇ ਨੇ ਉਹ।
ਬੰਦਾ ਤਾਂ ਨਹੀਂ ਹੋਣਾ ਉਹ ਤਾਂ ਉਹ ਲਾਈ ਹੋਇਆ, ਕੋਈ ਨਿਸ਼ਾਨੀ ਲਾਈ ਹੋਈ ਹੈ।
ਉਹ ਕੋਈ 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 ਹਾਂ, ਉਹ ਤੱਕ ਮੁੜ ਕੇ ਆਉਣਾ ਨਾ।
ਗੁਰਧਿਆਨ।
ਉਹਦੇ ਇਹ ਵੀ ਕਿੱਧਰ ਵਗ ਗਈ ਕਿ ਉਹ ਕਿਸ਼ਤੀ ਦੇਖੀ
ਉਹ ਵੱਡੀ ਹੈ, ਦੂਜੀ ਹੈ ਉਹ, ਦੂਜੀ ਮਸ਼ੀਨ ਤੇ ਚੱਲ ਉਹ ਚੱਲਦੀ ਹੈ ਜਨਰੇਟਰ ਇੰਜਨ ਤੇ, ਇੰਜਨ ਤੇ।
ਮੈਨੂੰ ਮੁੜ ਕਹਿੰਦਾ ਹੌਲੀ ਰੱਖ, ਕਹਿੰਦਾ ਹੌਲੀ ਰੱਖ,
ਆ ਜਾ, ਆ ਜਾ ਸ਼ੇਰਾ। ਹਾਂਜੀ, ਚਲਾਉਣਾ ਕਿੱਥੋਂ ਚਲਾਉਣਾ ਉੱਤੇ ਇਹ ਕੋਈ ਤੂੰ ਜੀ ਆਪਣੇ ਪਾਸ ਚੱਕੀ ਮਾੜੇ ਉਹਨੂੰ ਮਾਰਨਾ ਦੇ ਪੈਰ ਮਾਰ ਲੈ, ਕਰ ਲੈ, ਕੋਈ ਗੱਲ ਨਹੀਂ, ਇਦੋਂ ਹੀ ਮਾਰ ਸਕਦੇ ਆਪਾਂ, ਕਰ ਲੈ।
ਡਰਦਾ ਉਹ। ਮਾਰ ਲੈ। ਤੇ ਡਰ ਲੱਗਦਾ, ਤੇ ਡਰ ਲੱਗਦਾ।
ਠੀਕ ਹੈ, ਮਾਰੋ। ਚਲੋ ਲਓ ਜੀ, ਸੀਆ ਕਹਿੰਦੀ ਮੈਂ ਵੀ ਕਿਸ਼ਤੀ ਚਲਾਉਣੀ ਹੈ ਭਾਈ।
ਮੇਰਾ ਫੋਨ ਦੇ, ਮੇਰਾ ਫੋਨ ਦੇ, ਜਲਦੀ ਵੀਡੀਓ ਬਣਾਵਾ।
ਸੀਆ ਕਿਸ਼ਤੀ ਚਲਾ ਰਹੀ ਆ।
ਮੇਰਾ ਫੋਨ ਦੇ। ਮਾਰ ਰੁੱਟ ਕੁੜੀ ਤੂੰ
ਕੌਣ
ਨਹੀਂ ਰੁੜਦਾ।
ਉਹ ਬਹਿ ਕੇ ਪੁੱਤ, ਬੈਠ, ਖੜਾ ਨਹੀਂ ਹੋਣਾ, ਖੜਾ ਰਹੇ ਸੋਣਾ।
ਆ ਕੇ ਕਰਕੇ
ਖੜ ਕੇ
ਕੁੜੀ ਮਾਂ ਰੁੱਟ ਜੀ ਪਾਣੀ ਮੁੜ ਕੇ ਨਿਕਲੀ।
ਆ ਜਾਓ, ਆ ਜਾਓ, ਆ ਗਏ ਭਾਈ ਕਰ ਧਿਆਨ ਹੋ ਰਹੀ ਵੀ ਕਹਿੰਦੇ
ਆਈਏ
ਲੈ ਪਾ ਕਰ ਲੈ ਬਾਹਰ ਹੁਣ।
ਆਈ ਮੋੜ ਲਾਂਗੇ।
ਉੱਤੋਂ ਨਹੀਂ ਮੁੜਿਆਵਾਂਗੇ ਹੈ
ਐ ਦੇਖ ਲਓ
ਉੱਤੋਂ ਨਹੀਂ, ਕਿੱਥੋਂ ਦੀ
ਐ ਜੋ ਉੱਤੋਂ ਨਹੀਂ
ਆ, ਟਾਇਰ ਦੀ ਨੋਟ ਰੱਖਿਓ ਮਾੜਾ ਜਿਹਾ।
ਆਏ ਵੀ ਯਾਰ। ਹਾਂ,
ਪੰਜ ਦਾ ਪੰਜ ਦਸ ਤੇ ਉੱਤੇ ਪਹੁੰਚਣਾ ਹੈ।
ਹਲੋ।
ਜੋਸ਼ ਆ ਗਿਆ ਹੁਣ, ਜੋਸ਼ ਆ ਗਿਆ ਉੱਡ ਜਾ ਨਾ
ਡਰ ਤਾਂ ਹੀ ਲੱਗਦਾ,
ਨਾ ਹੁਣ ਤਾਂ ਠੀਕ ਆ।
ਸਾਨੂੰ ਮਿਲ ਲੱਗਿਆ ਤੂੰ।
ਉਹ ਹੀ ਲੱਗਦਾ, ਪਹਿਲੇ ਸਾਨੂੰ ਵੀ ਲੱਗਦਾ ਮਾੜਾ ਜਿਹਾ, ਇਹਦਾ ਕੁਛ ਨਹੀਂ ਹੈਗਾ। ਆ ਵੀ ਮੁੰਡਿਆ ਪਰ ਲਿਆ
ਬਹੁਤ ਘੈਂਟ ਸਿਰਾ ਗੱਲਬਾਤ।
ਇਹ ਤਾਂ ਪਰ ਰੱਖਿਓ ਤੇ
ਪਾਣੀ ਵਾਂਗ ਕੱਪੜੇ ਗਿੱਲੇ ਕਰਤੇ।
ਆਨੰਦ ਪਿਆ ਭਾਈ ਆਇਆ, ਕਹਿੰਦੇ ਕੀ ਬਾਤ ਹੈ। ਕੋਈ ਕੋਈ ਨਾ ਕੱਪੜੇ।
ਗਿੱਲੇ ਕਰ
ਲੈ ਭਾਈ ਆਨੰਦ ਹੀ ਬਣਿਆ ਪਿਆ। ਸੀਆ ਕਹਿੰਦੀ ਕੀ ਬਾਤਾਂ। ਸੀਆ ਹੈਲੋ, ਕੁਛ ਨਹੀਂ ਹੈ ਸੀਆ, not happy ਕਿ ਜੈਸ ਹੈਪੀ?
Happy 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 birthday to you.
ਲੈ ਭਾਈ ਆ ਵੀ ਚੌਜਾ ਪੂਰਾ ਕਰ ਲਿਆ, ਕਹਿੰਦੇ ਕਿਸ਼ਤੀ ਜੀ ਚਲਾਉਣ ਵਾਲਾ ਅੱਜ ਉਹ ਇਹਨੂੰ ਗੜਦਾ। ਲੈ ਭਾਈ ਆ ਕਿਸ਼ਤੀ ਵਾਲਾ ਸ਼ੌਕ ਜਿਹਾ ਵੀ ਪੂਰਾ ਕਰ ਲਿਆ, ਉਹ ਤਾਂ ਪਹਿਲਾਂ ਵੀ ਕਰਿਆ ਸੀ, ਅੱਜ ਦੁਬਾਰੇ ਕਰ ਲਿਆ ਭਾਈ। ਕਹਿੰਦੇ ਉਹ ਉੱਪਰ ਦੀ ਚੱਲਾਂ ਕਿ ਮੋੜੋਗੇ? ਚਲੋ ਜੀ ਫਿਰ ਚਲੋ, ਬੜਾ ਦੱਬ ਕੇ ਰੱਖੋ ਗੱਲ। ਕਿੱਧਰ ਚੱਲ ਪੋ?
ਤਾਂ ਕਿੱਧਰ, ਤਾਂ ਕਿੱਧਰ
ਆਈ ਚੱਲਾਂ ਉੱਤੋਂ ਦੀ ਬਤਾਉਂਦੇ। ਹੈਲੋ, ਗੱਲਬਾਤ ਹੋਈ ਵੇ ਸਰਾ ਸਰਾ ਗੱਲਬਾਤ ਹੋਈ ਵੀ ਆ ਬਾਈ, ਸਰਾ ਗੱਲਬਾਤ ਸੀ ਸਾਡੀ ਖੁਸ਼ ਆ ਪੂਰੀ। ਕਹਿੰਦੀ ਬੋਟ ਚੜ ਗਏ ਅੱਜ, ਇਹ ਮੁੜਦੀ ਘੱਟ ਆ ਉਹ ਅਸੀਂ ਆ। ਇੱਧਰ ਚੱਲ ਭਾਈ, ਕਿੱਧਰ ਜਾਨੀ ਐ?
ਕਿਸੇ ਨੂੰ ਵੀਡੀਓ ਕਾਲ ਲਾ ਵੀ ਤਾਂ ਵੀਡੀਓ ਕਾਲ ਲਾ ਮੈਂ ਜੇ ਚੱਕੂਗੀ ਹੈ ਚਾਹ ਨਾ ਲੋਕਾਂ ਨੂੰ
ਲਾ ਦੇ ਇੱਧਰ ਕਾਹਤੋਂ ਨੀ ਮੁੜਦੀ ਏ? ਇੱਧਰ ਹੀ ਮੁੜਦੀ,
ਤੂੰ ਡਿੱਗਦੀ
ਹੁਣ ਮੁੜੀ ਆ।
ਉਹ ਤਾਂ ਉੱਥੇ ਪਹੁੰਚ
ਕਿੱਥੇ ਦੇਖ ਬੈਠਣਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਔਰ ਕਿਰਨਾ ਉਹ ਬੈਠੀ ਹੈ ਇੱਧਰ, ਕਿਰਨਾ ਉਹ ਬੈਠੀ ਹੈ।
ਸਾਲੀ ਨੂੰ ਵੀ ਲੈ ਜਾਂਦੇ ਨਾਲ।
ਸਾਲੀ ਆਉਂਦੀ ਨੀ ਸਾਡੇ ਨਾਲ।
ਆਏ ਤੇਰੇ ਸਾਟੂ ਤੇ ਪੁੱਠੇ ਕੰਮ ਕਰਨ ਲੱਗ ਰਿਹਾ।
ਕੀ ਕਰਦਾ? ਅੱਛਾ, ਬਾਹਰ ਬਾਹਰ ਪੇਪਰ ਲਵਾਉਂਦਾ।
ਦੱਸ ਜੀ ਮਾਸੀ ਆਪਣਾ।
ਕਿ ਮਾਸੀ ਠੀਕ ਆ ਕਿ?
ਉਹ ਸਾਰੇ ਚ ਹੀ ਲਵਾ ਰਹੇ, ਮਤਲਬ ਅੱਧੇ ਚ ਹੀ ਲਵਾ ਰਹੇ ਆ। ਉਹ ਇਧਰਲੀ ਕੰਧ ਵਾਲੀ ਬੇਕਾਰ ਜੀ ਹੋਈ ਪਈ ਸੀ।
ਚੱਲ ਵਧੀਆ, ਲੈ ਦੇਖ ਲੈ ਨਜ਼ਾਰੇ ਚੰਡੀਗੜ੍ਹ ਦੇ।
ਸੀਏ ਤੇਰੇ ਦੰਦ ਕੌਣ ਖਾ ਗਿਆ?
ਆਪਾਂ ਹੌਲੀ ਆ, ਆਪਾਂ ਹੌਲੀ ਆ ਨਾ। ਚੱਲ ਚੰਗਾ ਫਿਰ, ਬਾਏ।
ਲਓ ਭਾਈ, ਕਹਿੰਦਾ ਆਨੰਦ ਬਣਿਆ ਪਿਆ ਹੈ ਮੁੰਡੇ। ਆਈ ਜਾਵੇਂ ਉੱਥੋਂ ਘੁੰਮ ਕੇ ਉੱਥੋਂ ਦੀ ਬਸ ਨਾਲ ਹੀ ਆ। ਉਹ ਫੜਦੇ ਨੇ ਗੁਰਧਿਆਨ ਉਹਦੀ ਭਾਈ ਤੋਂ ਮੂਹਰੇ ਲੰਘ ਚੁੱਕੇ ਨੇ, ਤੇਜ਼ ਚਲਾਉਂਦੇ ਨੇ ਕਹਿੰਦੇ ਦੋਨੇ ਬੰਦੇ ਉਹ।
ਤੇ ਆਪਾਂ ਹੌਲੀ ਆ।
ਹੋਰ ਕਿੰਨੇ ਟਾਈਮ ਆ? ਟਾਈਮ ਦੱਸ ਮੈਨੂੰ
ਚਾਰ ਵੱਜ ਗਏ।
ਪੂਰੇ ਦਸ ਮਿੰਟ ਪੰਦਰਾਂ ਪਏ ਨੇ ਤਾਂ।
ਹੂੰ
ਚੱਲ ਛੇਰਾ ਚੱਲ, ਕਿੱਧਰ ਫਿਰਦਾ ਮਸਤਿਆ ਫਿਰਦਾ?
ਸਹੀ ਗੱਲ ਹੈ, ਨਜ਼ਾਰੇ ਕੁਝ ਨਹੀਂ ਹੁੰਦਾ, ਪੈਸੇ ਕੁਝ ਨਹੀਂ ਆਉਂਦਾ ਆ ਜ਼ਿੰਦਗੀ ਨਜ਼ਾਰੇ।
ਓ ਮਾਈ ਗੌਡ, ਉਹ ਫਿਰਦੇ ਆ ਭਾਈ ਦੁਨੀਆ ਗਾਹਾਂ ਤੋਂ ਗਾਹਾਂ ਜਾ ਕੇ ਦੇਖ ਲੈ ਪਤੰਦਰਾ।
ਆਪਣੀ ਵਾਲੀ ਕਿੰਨੀ ਉਹ ਚੱਲਦੀ ਆ।
ਵਧੀਆ, ਹੌਲੀ ਆਨੰਦ ਲਓ ਬੇਟਾ, ਤੇ ਕੀ ਕਹਿੰਦੇ ਹੌਲੀ ਹੌਲੀ ਚੱਲਦੇ।
ਕਹਿੰਦੀ ਵੀਡੀਓ ਹੋਣੀ ਆ ਮੈਂ ਗਾਣੇ ਤੇ।
ਵੀਡੀਓ ਹੀ ਬਣਾ ਲੈ ਤੂੰ, ਮੈਂ ਤਾਂ ਬਲੌਗ ਜਾਂ ਗੁਜਰੋਲ ਬਣ ਰਿਹਾ ਸੀਗਾ। ਨਹੀਂ ਦੂਰ ਪਾਉਣ ਨੂੰ ਕੋਈ ਬਸ ਐਂ ਤੋਂ ਲੰਘ ਜਾ ਬਸ ਚੱਲਦਾ ਉੱਪਰ ਦੀ ਨਹੀਂ ਆਇਆ ਉੱਪਰ
ਕਿਆ ਰੱਖੀ ਹੈ ਉਹਨੇ ਥੱਲੇ ਬਹਿ ਜਾ।
ਮੈਂ
ਆ ਬੜਾ ਕਰਨਾ।
ਲੈ ਭਾਈ ਇਹ Sukhna Lake ਕਹਿੰਦੇ, Sukhna Lake ਦੇ ਨਜ਼ਾਰੇ ਲੈਂਦੇ ਹੋਏ ਅੱਜ। ਪਹਾੜੀ ਇਲਾਕਾ ਕਹਿੰਦੇ, ਠੰਡਾ ਇਲਾਕਾ ਹੈ।
ਮੈਂ ਸਿੱਧੇ ਸਿਰ ਤੋਂ ਆਂਦੇ ਬਣਾ ਲਈ ਉਹਨਾਂ ਦੀ ਕਹਿੰਦੀ ਬਣਾਈ।
ਇਹਦੀ ਚਲੋ ਹੁਣ
ਮੋਟੀ ਹੈਗੀ।
ਮੋੜ ਦੇ ਮੋੜ ਦੇ। ਹੈਲੋ
ਸੂਰਜ ਬੰਦ ਉਹ ਸੂਰਜ ਬਾ ਤੂੰ ਬਣਾ ਇਧਰੋਂ ਬਣਾਈ ਮੇਰਾ ਚ ਬਣਾ।
ਲਓ ਜੀ, ਬਹੁਤ ਬਹੁਤ ਆਨੰਦ ਆਇਆ ਭਾਈ ਸੁਖਨਾ।
ਬਹੁਤ ਕਿਸ਼ਤੀ ਦੇ ਵਿੱਚ ਘੁੰਮੇ ਅਸੀਂ, ਐਸਾ ਆਨੰਦ ਆਇਆ, ਐਸਾ ਆਇਆ ਕਦੀ ਵੀ ਨਹੀਂ ਆਇਆ, ਐਸਾ ਆਨੰਦ ਕਦੀ ਵੀ ਨਹੀਂ ਆਇਆ।
ਕਾਹਨੂੰ ਕਹਿਣਾ ਕੱਤੇ ਨਹੀਂ ਆਇਆ। ਕਿਆ ਕਰਨਾ, ਖੁਸ਼ ਆ ਭਾਈ?
ਹਾਂ ਭਾਈ।
ਹਾਂ ਜੀ, ਕਿਆ ਕਹਿਣਾ,
ਪੂਰੀ ਖੁਸ਼ ਹੈ
ਹਾਂਜੀ।
ਕਿਵੇਂ ਗੱਲ ਬਣੀ ਗੱਲ ਸਰਾ, ਨਜ਼ਾਰਾ ਆਇਆ?
ਫੁੱਲ ਬਟਾ ਫੁੱਲ।
ਮਨਕੀਤ।
ਹਾਂ ਵੀ, ਕਿਵੇਂ ਰਿਹਾ?
ਵਧੀਆ।
ਪੂਰਾ ਘੈਂਟ ਕਿ ਠੀਕ ਠੀਕ ਆ?
ਪੂਰਾ ਘੈਂਟ।
ਕਿਸ਼ਤੀ ਕਿਹੜੇ ਦਿੱਤੇ ਫਿਰ?
ਹਾਂ।
ਹਾਂ ਵੀ, ਸੀ ਕੀ ਦੱਸੂ, ਸੀ ਕੀ ਕਹਿੰਦੀ?
ਪੂਰਾ ਘੈਂਟ, ਪੂਰਾ ਘੈਂਟ।
ਹਾਂ, ਪੂਰਾ ਵਧੀਆ
ਹਾਂ।
ਜਮੀ ਘੈਂਟ ਕਰੇ
ਹੈ ਸੀ ਆ,
ਹਾਂ।
ਤੇ ਪੂਰਾ।
ਪੂਰਾ ਵਧੀਆ।
ਜਮੀ ਘੈਂਟ, ਪੂਰਾ ਘੈਂਟ।
ਲੈ ਭਾਈ, ਬਹੁਤ ਆਨੰਦ ਲੈਤਾ ਜਵਾਕਾਂ ਨੇ। ਲਓ ਜੀ, ਦੇਖੋ ਭਾਈ ਚੰਡੀਗੜ੍ਹ ਸ਼ਹਿਰ ਇਹ ਆ ਬਾਈ, ਚੰਡੀਗੜ੍ਹ ਸ਼ਹਿਰ ਕਹਿੰਦੇ। ਸੁਖਨਾ ਝੀਲ ਤੋਂ ਆ ਗਿਆ ਵਾਪਸ, ਆਪਾਂ ਹੁਣ ਚੱਲੇ ਆ ਬੱਸ ਸਟੈਂਡ। ਦਿਖਾਵਾਂ ਤੁਹਾਨੂੰ ਸਾਰਾ। ਆਟੋ 'ਚ ਬਹਿ ਚੁੱਕੇ ਸਾਰੇ, ਚੱਲੇ ਆ ਵਾਪਸ ਹੁਣ ਬੱਸ ਸਟੈਂਡ।
ਕਿਆ ਆਨੰਦ ਹੈ ਚੰਡੀਗੜ੍ਹ ਦੇ ਸਾਰੇ ਜਾਣੇ ਬੱਚਾ ਪਾਰਟੀ।
ਵਾਪਸ ਚੱਲੇ ਆ ਭਾਈ ਹੁਣ। ਵਧੀਆ ਰਿਹਾ ਅੱਜ ਦਾ ਟੂਰ, ਘੈਂਟ ਗੱਲਬਾਤ। ਦਿਖਾਵਾਂ ਤੁਹਾਨੂੰ ਸਾਰਾ, ਬਾਕੀ ਬਣੇ ਰਹੋ ਨਾਲ।
ਘੈਂਟ ਗੱਲਬਾਤ।
ਲੈ ਬਾਈ, ਚੰਡੀਗੜ੍ਹ ਸ਼ਹਿਰ ਕਹਿੰਦੇ ਇਹ ਆ ਬਾਈ ਚੰਡੀਗੜ੍ਹ ਸ਼ਹਿਰ। ਲਾਲ ਬੱਤੀ ਹੋ ਗਈ ਨੇ ਬਾਈ, ਲਾਲ ਬੱਤੀ। ਬੱਤੀਆਂ ਬਹੁਤ ਨੇ ਨਾ ਬਾਈ ਇੱਥੇ, ਮਿੰਟ ਬਾਅਦ ਹੀ ਹੋ ਜਾਂਦੀਆਂ ਨਾ, ਇੱਕ ਮਿੰਟ ਬਾਅਦ ਹੀ ਬੱਤੀ ਹੋ ਜਾਂਦੀ ਲਾਲ। ਨਾ ਪੁੱਤ, ਪਿੱਛੇ ਨਹੀਂ ਆਉਣਾ, ਬੜਾ ਅੱਗੇ ਰਹੋ, ਅੱਖ ਨੂੰ ਅੱਖ ਹੋ ਜਾਂਦਾ ਮੂਹਰੇ।
ਇਹ ਪਿੱਛੇ ਆ ਬਾਈ।
ਲਓ ਭਾਈ ਦੋਸਤੋ, ਆਪਾਂ ਆ ਚੁੱਕੇ ਹਾਂ ਘਰੇ। ਸਾਢੇ ਦਸ ਵੱਜ ਚੁੱਕੇ ਨੇ ਰਾਤ ਦੇ, ਲੇਟ ਬਹੁਤ ਹੋ ਗਏ, ਪਰ ਬਹੁਤ ਘੈਂਟ ਟੂਰ ਰਿਹਾ, ਨਜ਼ਾਰਾ ਆਇਆ, ਬਹੁਤ ਵਧੀਆ ਰਿਹਾ ਅੱਜ, ਘੈਂਟ ਗੱਲਬਾਤ ਰਹੀ। ਤੇ blog ਦੀ ਸਮਾਪਤੀ ਹੈ, ਅਗਲੇ ਬਲੌਗ 'ਚ ਮਿਲਾਂਗੇ।
thank you, ਮਿਲਦੇ ਹਾਂ ਅਗਲੇ ਵਲੌਗ 'ਚ।
ਸ਼ੁਕਰੀਆ, thank you ਜੀ।